ਲਓ ਵੀ ਮਿੱਤਰੋ, ਗੁੜ ਵੀ ਬਥੇਰਾ ਖਾਧਾ ਹੋਊਗਾ ਤੇ ਸ਼ੱਕਰ ਵੀ ਬਥੇਰੀ ਖਾਧੀ ਹੋਊ, ਪਰ ਮਿੱਤਰੋ ਬਣਦਾ ਹਰੇਕ ਨੇ ਨਹੀਂ ਦੇਖਿਆ ਹੋਣਾ ਵੀ ਇਹ ਬਣਦਾ ਕਿਵੇਂ ਆ। ਆਜੋ ਤੁਹਾਨੂੰ ਦਿਖਾਉਂਦੇ ਆ, ਦੇਖੋ ਕਿਵੇਂ ਬਣਦਾ ਵਾ। ਦੇਖੋ ਮਿੱਤਰੋ, ਆਹ ਤਾਂ ਗੁੜ ਤਿਆਰ ਹੋਈ ਜਾਂਦਾ ਤਾਂ ਇੱਧਰ ਸ਼ੱਕਰ ਤਿਆਰ ਹੋਈ ਜਾਂਦੀ ਨਾਲ ਹੀ। ਦੇਖ ਲਓ ਵੀ ਕਿਵੇਂ ਸ਼ੱਕਰ ਤਿਆਰ ਹੁੰਦੀ, ਕਿਵੇਂ ਗੁੜ ਤਿਆਰ ਹੁੰਦਾ, ਸਾਰਾ ਕੁਝ ਤੁਹਾਨੂੰ ਦਿਖਾਉਂਦੇ ਆ ਮਿੱਤਰੋ। ਐਂ ਨਾ ਭੱਠੀਆਂ ਲੱਗੀਆਂ ਹੋਈਆਂ ਵਾ, ਉਹਦੇ ਵਿੱਚ ਕੜਾਹੇ ਲੱਗੇ ਹੋਏ ਤਿੰਨ ਚਾਰ, ਉਹਦੇ ਵਿੱਚ ਨਾ ਉਬਲਦਾ ਵਾ ਰਸ, ਫੇਰ ਗੁੜ ਬਣਦਾ ਕਿਤੇ ਜਾ ਕੇ। ਪਹਿਲਾਂ ਇੱਕ ਨੰਬਰ 'ਚ ਪਾਉਂਦੇ, ਉਹ 'ਚੋਂ ਚੱਕ ਕੇ ਦੂਜੇ 'ਚ ਪਾਉਂਦੇ, ਫੇਰ ਤੀਜੇ 'ਚ ਪਾਉਂਦੇ, ਫੇਰ ਜਾ ਕੇ ਕਿਤੇ ਤਿਆਰ ਹੁੰਦਾ। ਦੇਖੋ ਮਿੱਤਰੋ, ਤੇ ਇਹ ਲਗਾਤਾਰ ਹੀ ਐਂ ਲੱਗੇ ਰਹਿੰਦੇ ਆ, ਬੰਦਾ ਇੱਕ ਰੋਕ ਨਹੀਂ ਸਕਦਾ। ਉਹ ਨਾਲ ਹੀ ਉਹਨੇ ਫੜਾਤਾ ਉਹਨੂੰ ਬੇਲਚਾ ਜਿਹਾ, ਲਓ ਜੀ। ਉਹ ਇਹਦੇ ਵਿੱਚ ਮੰਨ ਲਓ ਵੀ ਜਿਹੜੀ ਮੈਲ ਮੂਲ ਹੁੰਦੀ ਆ ਉਹ ਕੱਢਦਾ ਵਾ ਇੱਕ 'ਚ, ਫਿਰ ਗਾਂਹ ਵਾਲੇ 'ਚ ਇਦੂ ਸਾਫ਼ ਹੁੰਦਾ, ਗਾਂਹ ਵਾਲੇ 'ਚ ਇਦੂ ਸਾਫ਼ ਹੁੰਦਾ। ਦੇਖੋ ਮਿੱਤਰੋ, ਤੇ ਐਂ ਗੁੜ ਤਿਆਰ ਹੁੰਦਾ। ਪਹਿਲਾਂ ਜੂਸ ਕੱਢਦੇ ਆ, ਦੇਖੋ ਕਿੱਡਾ ਵੱਡਾ ਘਲਾੜਾ ਲੱਗਿਆ ਹੋਇਆ। ਇਹਨੂੰ ਘਲਾੜਾ ਹੀ, ਗੁੜ ਵਾਲਾ ਘੜਾ ਘਲਾੜਾ ਹੀ ਕਹਿੰਦੇ ਆ ਮਿੱਤਰੋ। ਦੇਖੋ, ਇਹ ਬਾਈ ਨਾ ਠੂਰ ਤੋਂ ਸੀਗਾ। ਤੇ ਇਹ ਆਪਾਂ ਹੈਗੇ ਆ ਸੰਘਾ ਫਾਰਮ ਤੇ। ਸੰਘਾ ਫਾਰਮ ਹੈਗਾ ਮਿੱਤਰੋ ਕਿੱਥੇ ਆ? ਇਹ ਮੋਗੇ ਦੇ ਵਿੱਚ ਆ ਮਿੱਤਰੋ, ਦਸਾਂਝ ਪਿੰਡ ਆਉਂਦਾ ਵਾ, ਉੱਥੇ ਸੰਘਾ ਫਾਰਮ ਆ। ਤੇ ਇਹ ਬਹੁਤ ਵਧੀਆ ਇਹਨਾਂ ਦਾ ਸਿਸਟਮ ਬਣਾਇਆ ਹੋਇਆ ਵਾ, ਤੇ ਆਪਣਾ ਪੰਜਾਬੀ ਭਰਾ ਹੀ ਆ ਜਿਹੜਾ ਚਲਾ ਰਿਹਾ ਵਾ, ਤੇ ਨਾਲ ਭੈਣ ਆ, ਦੋਨੇ ਜਣੇ ਚਲਾ ਰਹੇ ਆ। ਦੇਖੋ ਮਿੱਤਰੋ, ਆਪਾਂ ਵੀ ਲੈ ਕੇ ਗਏ ਸੀਗੇ ਗੁੜ ਕਢਾਉਣ, ਤੇ ਆਪਾਂ ਵੀ ਆ ਕੱਢੀ ਜਾਂਦੇ ਆ, ਤਾਂ ਰੂਹ ਵੀ ਮਿੱਤਰੋ ਖੁਸ਼ ਹੁੰਦੀ ਆ, ਠੀਕ ਆ। ਤੇ ਇਹ ਚੀਜ਼ ਬਣਦੀ ਦੇਖੋ ਕਿਵੇਂ ਆ, ਤੇ ਕਿਵੇਂ ਮੰਨ ਲਓ ਵੀ ਰਸਾ ਕੱਢਦੇ ਆ, ਕਿਵੇਂ ਖੇਲਾਂ 'ਚ ਜਾਂਦਾ ਵਾ, ਫੇਰ ਗਾਂਹ ਜਾਂਦਾ ਪੁਣ ਕੇ। ਤੇ ਇਹਦੇ ਵਿੱਚੋਂ ਮਿੱਤਰੋ ਅਸੀਂ ਪੀਤਾ ਵੀ, ਬਹੁਤ ਨਜ਼ਾਰਾ ਆਇਆ, ਆਨੰਦ ਵੱਜੇ ਰਹੇ ਆ। ਪ੍ਰਧਾਨ ਬੈਠਾ ਤਾਂ ਦੇਖੋ ਜੀ, ਬਹੁਤ ਨਜ਼ਾਰਾ ਆਇਆ ਮਿੱਤਰੋ ਗੁੜ ਕਢਾ ਕੇ। ਤੇ ਗੁੜ ਖਾਧਾ ਦਾ ਮਿੱਤਰੋ ਬਥੇਰਾ ਵਾ, ਪਰ ਨਿਕਲਦਾ ਨਹੀਂ ਦੇਖਿਆ ਗਾ। ਆਹ ਦੇਖੋ ਇਹ ਖੇਲ ਦੇ ਵਿੱਚ ਉਹੀ ਮਿੱਤਰੋ ਐਂ ਲੱਗਦਾ ਇਹ ਊਂ ਸਫਾਈ ਬਹੁਤ ਆ ਇਹਨਾਂ ਦੀ, ਕਿਉਂਕਿ ਨਾ ਕਾਲਾ ਕਾਲਾ ਜਿਹਾ ਤਾਂ ਊਂ ਹੋ ਜਾਂਦਾ ਵਾ, ਕਿਉਂਕਿ ਜੂਸ ਦਾ ਕੰਮ ਆ, ਅੱਗ ਦਾ ਕੰਮ ਆ, ਉਹ ਕਾਲਾ ਜਿਹਾ ਤਾਂ ਹੋਣਾ ਬਣਦਾ ਹੀ ਆ, ਠੀਕ ਹੈ ਨਾ ਜੀ। ਤੇ ਆਹ ਬਾਈ ਪਾਸੇ ਕਰੀ ਜਾਂਦਾ, ਤੇ ਇਹ ਇਹਦੀ ਵੀ ਅੱਗ ਮਚਾ ਲੈਣੀ ਆ। ਤੇ ਇਹਨਾਂ ਦਾ ਮਿੱਤਰੋ ਇੱਕ ਗੱਲ ਤੁਹਾਨੂੰ ਹੋਰ ਦੱਸ ਦਿੰਨੇ ਆ, ਜੇ ਕਿਸੇ ਨੂੰ ਨਾ ਗੁੜ ਜਾਂ ਸ਼ੱਕਰ ਔਰਗੈਨਿਕ ਚਾਹੀਦੀ ਆ, ਜਿਵੇਂ ਅਸੀਂ ਵੀ ਆ ਔਰਗੈਨਿਕ ਹੀ ਉਹ ਕਰ ਲੈ ਕੇ ਗਏ ਆ, ਕੋਈ ਰੇਹ ਸਪਰੇਅ ਨਹੀਂ ਸੀ, ਤੇ ਇਹ ਬਾਈ ਹੁਣੀ ਨਾ ਔਰਗੈਨਿਕ ਚੀਜ਼ ਤਿਆਰ ਕਰਦੇ ਆ, ਬਹੁਤ ਵਧੀਆ ਚੀਜ਼ ਤਿਆਰ ਕਰਦੇ ਆ। ਤੇ ਇਹਨਾਂ ਦੇ ਦੋ ਘਲਾੜੇ ਲੱਗੇ ਹੋਏ ਆ ਮਿੱਤਰੋ।
ਤੇ ਗੰਨੇ ਵੀ ਇਹਨਾਂ ਦੇ ਆਪਦੇ ਹੀ ਲਾਏ ਹੋਏ ਆ, ਇਹ ਨਹੀਂ ਵੀ ਕਿਤੋਂ ਲੈ ਕੇ ਆਉਣਾ। ਤੇ ਆਹ ਦੇਖੋ ਮਿੱਤਰੋ, ਆਹ ਪਰਦੇਸੀ ਬੰਦਾ, ਇਹ ਅੱਗ ਅੱਗ ਦੀ ਡਿਊਟੀ ਹੋਈ ਆ ਇਹਦੀ, ਇਹਨੇ ਅੱਗ ਹੀ ਡਾਹੀ ਜਾਣੀ ਆ। ਇਹ ਬੰਦਾ ਬਹੁਤ ਘੈਂਟ ਬੰਦਾ ਲੱਗਿਆ ਆਪਾਂ ਨੂੰ ਸਾਰਿਆਂ ਚੋਂ। ਤੇ ਆਹ ਜਵਾਕ ਨੇ ਵੀ ਪ੍ਰਧਾਨ ਦੇ ਨੇ ਬਹੁਤ ਹੈਲਪ ਕਰਾਈ। ਤੇ ਇੱਧਰ ਆਪਣਾ ਵੱਡਾ ਪ੍ਰਧਾਨ ਵੀ ਗਿਆ ਹੋਇਆ ਸੀਗਾ। ਦੇਖੋ ਜੀ, ਤੇ ਇਹਦੇ ਵਿੱਚ ਮਿੱਤਰੋ ਨਾ ਗੰਨੇ ਦੋ ਜਾਂ ਤਿੰਨ ਹੀ ਲਾਉਣੇ ਪੈਂਦੇ ਆ। ਅਸੀਂ ਨਾ ਕੇਰਾਂ ਜ਼ਿਆਦੇ ਲਾਤੇ ਤੇ ਪਟਾ ਲਹਿ ਜਾਂਦਾ ਵਾ, ਵੀ ਜੇ ਜ਼ਿਆਦੇ ਲਾ ਦਈਏ ਤੇ ਹੈ ਸਿਸਟਮ ਬਹੁਤ ਵੱਡਾ ਵਾ। ਦੇਖੋ ਆਹ ਪੈਪ ਰਾਹੀਂ ਆਈ ਜਾਂਦਾ ਵਾ, ਉਹਦੇ ਵਿੱਚ ਪਈ ਜਾਣਾ ਇਹਨੇ। ਤੇ ਆਹ ਕੋਲੇ ਹੀ ਆਹ ਦੇਗਾ ਜਿਹਾ ਪਿਆ ਵਾ, ਇਹ ਮੈਲ ਵਾਸਤੇ ਸੀਗਾ, ਮੰਨ ਲਓ ਵੀ ਜਿਹੜੀ ਮੈਲ ਜਿਹੀ ਹੁੰਦੀ ਆ ਉਹ ਕੱਢਣ ਵਾਸਤੇ ਅੱਡ। ਦੇਖੋ ਮਿੱਤਰੋ, ਚੱਲੀ ਜਾਂਦਾ ਨਾ ਟਕ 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 ਕਰਕੇ। ਮਿੱਤਰੋ ਜਿਹੜੀ ਖੰਡ ਆ ਨਾ, ਖੰਡ ਤਾਂ ਆਪਾਂ ਨੂੰ ਘਟਾਉਣੀ ਚਾਹੀਦੀ ਆ ਖਾਣੋਂ, ਤੇ ਗੁੜ ਸ਼ੱਕਰ ਖਾਓ ਮਿੱਤਰੋ। ਜਿਹੜੀਆਂ ਔਰਗੈਨਿਕ ਚੀਜ਼ਾਂ ਵਾ ਉਹਨਾਂ ਨੂੰ ਆਪਾਂ ਨੂੰ ਨੇੜ ਨੂੰ ਜਾਣਾ ਪੈਣਾ ਵਾ ਤੇ ਬਿਮਾਰੀਆਂ ਤੋਂ ਦੂਰ ਨੂੰ ਹੋ ਜਾਂਗੇ। ਤੇ ਜਿਹੜਾ ਮਿੱਤਰੋ ਗੁੜ ਨਾ ਕੜਕ ਕੜਕ ਕਰਕੇ ਟੁੱਟਦਾ ਹੁੰਦਾ, ਉਹਦੇ ਵਿੱਚ ਹੋ ਸਕਦਾ ਵੀ ਖੰਡ ਮਲਾਈ ਹੁੰਦੀ ਹੋਵੇ, ਕਿਉਂਕਿ ਨਾ ਇਹ ਆਪਣੇ ਸਾਹਮਣੇ ਚੀਜ਼ ਬਣੀ। ਦੇਖੋ ਮਿੱਤਰੋ, ਸਾਹਮਣੇ ਚੀਜ਼ ਬਣੀ, ਸਾਹਮਣੇ ਅਸੀਂ ਖਾ ਕੇ ਦੇਖਿਆ। ਠੀਕ ਹੈ ਜੀ, ਆਹ ਕੱਢੀ ਜਾਂਦੇ ਆ। ਇਹਦੇ ਵਿੱਚ ਉੱਦਾਂ ਦੀ ਮੰਨ ਲਓ ਵੀ ਜਿਹੜਾ ਛੋਟੀਆਂ ਛੋਟੀਆਂ ਪੇਸੀਆਂ ਆਉਂਦੀਆਂ, ਉਹਦੇ ਵਿੱਚ ਹੋ ਸਕਦਾ ਖੰਡ ਪਾਈ ਹੁੰਦੀ ਹੋਵੇ, ਤਾਂਹੀਓ ਉਹੋ ਜਿਹੀ ਬਣਦੀ ਆ। ਕਿਉਂਕਿ ਜੇ ਆਪਾਂ ਖੰਡ ਵਾਲਾ ਗੁੜ ਹੀ ਖਾਣਾ ਵਾ ਤੇ ਫਿਰ ਤਾਂ ਖੰਡ ਹੀ ਖਾ ਲਓ, ਕਿਉਂਕਿ ਖੰਡ ਮਿੱਤਰੋ ਜ਼ਹਿਰ ਦਾ ਕੰਮ ਹੀ ਤਕਰੀਬਨ ਕਰਦੀ ਆ, ਬਿਮਾਰੀਆਂ ਬਹੁਤ ਲੱਗਦੀਆਂ। ਆਪਾਂ ਨਾ ਮਿੱਠਾ ਸਮਝ ਕੇ ਖਾਈ ਜਾਂਦੇ ਆ, ਆਪਾਂ ਨੂੰ ਗੁੜ ਵਰਤਣਾ ਚਾਹੀਦਾ ਵਾ। ਦੇਖੋ ਮਿੱਤਰੋ, ਪਰ ਇੱਕ ਚੀਜ਼ ਮੈਂ ਨੋਟ ਕੀਤੀ ਤੇ ਵੀ ਆਪਣੇ ਨਾ ਖਣੀ ਤਾਂ ਪੰਜਾਬੀ ਬੰਦੇ ਆਪਣੇ ਕੰਮ ਨਹੀਂ ਕਰਕੇ ਰਾਜੀ ਕਿ ਪੰਜਾਬੀ ਨੂੰ ਰੱਖ ਕੇ ਨਹੀਂ ਰਾਜੀ। ਇਹ ਇਹ ਗੱਲ ਮੇਰੇ ਮਨ 'ਚ ਸੀਗੀ ਵੀ ਇਹ ਕੀ ਗੱਲ। ਤੇ ਆਹ ਦੇਖੋ ਮਿੱਤਰੋ, ਟੋਕਰੇ ਭਰੇ ਪਏ ਆ ਤੇ ਸ਼ੱਕਰ ਵੀ ਬਣਾਈ, ਤੇ ਸ਼ੱਕਰ ਦੇ ਵਿੱਚ ਤਾਂ ਥੋੜ੍ਹਾ ਜਿਹਾ ਮਿੱਠਾ ਸੋਡਾ ਪਾ ਦਿੰਦੇ ਆ ਤੇ ਸ਼ੱਕਰ ਬਣ ਜਾਂਦੀ ਆ। ਦੇਖੋ ਜੀ, ਚੀਜ਼ ਸਾਰੀ ਸਾਹਮਣੇ ਤਿਆਰ ਹੋਈ, ਮਨ ਵੀ ਖੁਸ਼ ਹੋ ਗਿਆ ਪੂਰਾ। ਤੇ ਨਾਲ ਹੀ ਇਹ ਮੰਨ ਲਓ ਸੁੱਕੀ ਜਾਂਦਾ ਵਾ ਤੇ ਨਾਲ ਹੀ ਆਪਾਂ ਮੰਨ ਲਓ ਵੀ ਖਾ ਲੈਂਦੇ ਆ। ਆਹ ਦੇਖੋ ਜੀ, ਉਹ ਬਾਈ ਹੁਣੀ ਬੁੱਟਰ ਤੋਂ, ਉਹ ਮੁੰਡਾ ਜਿਹੜਾ ਉਹ ਹੱਥ ਕਰੀ ਜਾਂਦਾ ਨਾ, ਇਹ ਬੁੱਟਰ ਤੋਂ ਆਇਆ ਹੋਇਆ ਸੀ। ਇਹ ਵੀ ਗੁੜ ਕਢਾਉਣ ਆਇਆ ਸੀ ਆਪਦੇ ਘਰ ਵਾਸਤੇ ਖਾਣ ਜੋਗਾ। ਇੱਕ ਆ ਉਰੇ ਬਾਈ ਖੜ੍ਹਾ ਵਾ, ਤੇ ਇਹ ਤਾਂ ਇਹ ਤਾਂ ਉੱਥੋਂ ਹੀ ਸੀ, ਉਹ ਦੁਸਾਂਝਾਂ ਤੋਂ ਹੀ। ਆਹ ਦੇਖੋ ਸ਼ੱਕਰ ਬਣ ਗਈ ਮਿੱਤਰੋ, ਤੁਹਾਨੂੰ ਸਾਰੀ ਚੀਜ਼ ਦਿਖਾ ਦੀ ਮਿੱਤਰੋ, ਕਿਵੇਂ ਤਿਆਰ ਹੁੰਦੀ ਆ ਤੇ ਕਿਵੇਂ ਆਪਾਂ ਮੰਨ ਲਓ ਵੀ ਇਹ ਉਬਾਲਦੇ ਆ, ਕਿਵੇਂ ਬਣਦਾ। ਤੇ ਆਹ ਟੋਕਰਿਆਂ 'ਚ ਪਾ ਕੇ ਤਿਆਰ ਹੋ ਗਿਆ ਵਾ। ਠੀਕ ਹੈ ਜੀ। ਤੇ ਉਹ ਮੈਲ ਵਾਲਾ ਵਾ ਜਿਹੜਾ, ਉਹ ਐਂ ਹੱਥ 'ਚ ਮਲੀ ਜਾਂਦਾ ਨਾ, ਇਹਦੇ ਨਾਲ ਮੈਲ ਮੈਲ ਨਿਕਲਦੀ ਆ। ਦੇਖੋ ਜੀ, ਸ਼ੇਅਰ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ।